ਕਿੰਨੇ ਦਿਨ ਹੋ ਗਏ ਆ, ਹਜੇ ਤੱਕ ਕੰਮ ਨਹੀਂ ਮੁੱਕਿਆ ਤੇਰਾ?
ਉਹ ਬਸ ਮੈਡਮ, ਮੁੱਕ ਜਾਣਾ ਅੱਜ। ਤੇ ਉਹ ਨਾਲੇ ਮੈਡਮ, ਮੈਂ ਤੁਹਾਨੂੰ ਕਹਿਣਾ ਸੀਗਾ ਕਿ ਮੈਨੂੰ ਪੈਸੇ ਦੇ ਦਿੰਦੇ, ਜਦੋਂ ਦਾ ਮੈਂ ਲੱਗਿਆ ਤੁਸੀਂ ਪੈਸੇ ਦਿੱਤੇ ਹੀ ਨਹੀਂ ਆ।
ਕੰਮ ਮੁਕਾ ਪਹਿਲਾਂ, ਫੇਰ ਪੈਸੇ ਦਵਾਂਗੀ।
ਹੁਣ ਤੁਹਾਨੂੰ ਪਤਾ ਹੜ੍ਹ ਆਇਆ ਹੋਇਆ ਵਾ, ਕਿਤੇ ਕੰਮ ਨਹੀਂ ਮਿਲਣ ਦਿਆ, ਚਾਰੇ ਪਾਸੇ ਪਾਣੀ ਪਾਣੀ ਆ, ਇੱਥੇ ਹੀ ਲੱਗਾ ਜਦੋਂ ਦਾ ਲੱਗਾ ਵਾਂ, ਤੇ ਤੁਸੀਂ ਮੈਨੂੰ ਪੈਸੇ ਦੇ ਦਿੰਦੇ, ਮੈਂ ਮਾਤਾ ਦੀ ਦਵਾਈ ਲਿਆਉਣੀ ਸੀ।
ਕੋਈ ਨਾ ਕੋਈ ਨਾ, ਪੈਸੇ ਵੀ ਦੇ ਦਾਂਗੀ।
ਅਜੇ ਤੱਕ ਪੈਸੇ ਮੈਨੂੰ ਨਹੀਂ ਮਿਲੇ ਤੇ ਤੈਨੂੰ ਕਿੱਥੋਂ ਮਿਲਣੇ ਅਜੇ?
ਆਂਟੀ, ਮੇਰੀ ਤੇ ਮਾਤਾ ਨਹੀਂ ਆ ਠੀਕ, ਮੈਂ ਸੋਚਣ ਦਿਆ ਸੀ ਕਿ ਚੱਲ ਜਾ ਕੇ ਦਵਾਈ ਲੈ ਆਉਣਾ ਵਾ, ਉੱਦਾਂ ਤੇ ਪੰਜ ਚਾਰ ਦਿਨ ਠਹਿਰ ਕੇ ਪੈਸੇ ਮਿਲ ਜਾਂਦੇ, ਕੋਈ ਗੱਲ ਨਹੀਂ।
ਉਹ ਤਾਂ ਮੇਰੇ ਤੇ ਮੀਂਹਾਂ ਨਾਲ ਛੱਤ ਵੀ ਡਿੱਗ ਗਈ ਆ, ਖਾਣ ਨੂੰ ਵੀ ਕੁਛ ਨਹੀਂ ਹੈਗਾ, ਪੈਸਿਆਂ ਦੀ ਤੇ ਜ਼ਰੂਰਤ ਪਈ ਰਹਿੰਦੀ ਆ, ਗਰੀਬਾਂ ਦਾ ਤੇ ਰੱਬ ਵੀ ਨਹੀਂ ਬਣਦਾ, ਕੀ ਕਰਨਾ।
ਪੁੱਤ, ਆ ਗਿਆ?
ਆਹੋ ਮਾਤਾ, ਆ ਗਿਆ। ਮਾਤਾ, ਠੀਕ ਆ?
ਹਾਂ, ਠੀਕ ਹੀ ਆ। ਕਿੱਦਾਂ, ਪਾਣੀ ਉਤਰਿਆ ਤੇ ਨਹੀਂ?
ਪਾਣੀ ਕਿੱਥੇ ਮਾਤਾ ਉਤਰਨਾ, ਪਾਣੀ ਤੇ ਹੋਰ ਵੀ ਵਧੀ ਜਾਣ ਦਿਆ ਵਾ।
ਹੂੰ।
ਤੈਨੂੰ ਪਿਆ ਨਹੀਂ ਫਰਕ ਅਜੇ?
ਹਾਂ, ਠੀਕ ਹੀ ਆ ਮੈਂ।
ਤੇ ਉਹ ਕੰਮ ਤੋਂ ਵੀ ਅੱਜ ਮੁੱਕ ਗਿਆ ਕੰਮ, ਤੇ ਮੈਂ ਤੇ ਕਿਹਾ ਸੀ ਪੈਸੇ ਦੇ ਦਿਓ, ਮੈਂ ਜਾਣਾ ਮਾਤਾ ਦੀ ਦਵਾਈ ਲੈਣ, ਵੀ ਇੱਦਾਂ ਜਾਇਆ ਨਹੀਂ ਜਾਣਾ, ਵੀ ਗੱਡੀ ਗੁੱਡੀ ਕਰਕੇ ਜੇ ਇੱਥੋਂ ਗੱਡੀ ਮਿਲ ਜੇ ਤੇ ਕੋਈ ਗੱਡੀ ਨਿਕਲ ਜੇ ਪਾਣੀ ਥਾਣੀ ਤੇ ਗੱਡੀ ਤੇ ਜਾ ਕੇ ਲੈ ਆਵਾਂਗੇ। ਉਹ ਕਹਿੰਦੇ ਦੋ ਚਾਰ ਦਿਨ ਰੁਕ ਜਾਓ, ਫਿਰ ਦੋ ਚਾਰ ਦਿਨਾਂ ਤੱਕ ਚੱਲ ਜਾਂਗੇ। ਹੈਂ, ਹਾਂ, ਦਵਾਈ ਲੈਣ।
ਰਹਿ ਨਹੀਂ ਦੇ।
ਨਹੀਂ ਨਹੀਂ, ਦੋ ਚਾਰ ਦਿਨਾਂ ਤੱਕ ਚੱਲ ਜਾਂਗੇ। ਮੈਂ ਬਾਲਾ ਇੱਕ ਬਦਲਣ ਵਾਲਾ, ਕਮਰੇ ਦਾ ਬਾਲਾ ਜਿਹਾ ਟੁੱਟ ਗਿਆ, ਮੈਂ ਉਹ ਕਰਦਾ, ਠੀਕ ਆ? ਹਾਂ। ਮਾਤਾ, ਮਾਤਾ, ਕੀ ਹੋਇਆ? ਮਾਤਾ, ਕੀ ਹੋਇਆ? ਮਾਤਾ, ਠੀਕ ਆ? ਮੈਂ ਆ ਗਿਆ, ਮੈਂ ਇੱਥੇ ਪਿੰਡੋਂ ਡਾਕਟਰ ਤੋਂ ਦਵਾਈ ਲੈ ਕੇ ਆਉਣਾ। ਮਾਤਾ, ਮੈਂ ਦਵਾਈ ਲੈ ਆਂਦੀ। ਮਾਤਾ, ਮੈਂ ਦਵਾਈ ਲੈ ਆਂਦੀ। ਮਾਤਾ, ਮਾਤਾ, ਓ ਮੈਂ ਦਵਾਈ ਲੈ ਆਂਦੀ ਆ। ਮਾਤਾ, ਮਾਤਾ, ਬੋਲਣ ਨਹੀਂ ਦਈ ਤੂੰ। ਮਾਤਾ, ਮੈਂ ਦਵਾਈ ਲਿਆਂਦੀ, ਕੀ ਗੱਲ? ਮੰਮੀ, ਮੂੰਹ ਖੋਲ, ਮੂੰਹ ਨਹੀਂ ਖੋਲਦੀ, ਕੀ ਹੋਇਆ ਤੈਨੂੰ? ਮੰਮੀ, ਕੀ ਹੋਇਆ ਤੈਨੂੰ? ਓਏ, ਉੱਠਦੀ ਨਹੀਂ ਤੂੰ। ਓ ਮੰਮੀ, ਉੱਠ। ਓਏ, ਉੱਠਦੀ ਕਿਉਂ ਨਹੀਂ ਤੂੰ?
ਚਾਚੇ, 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 ਤੂੰ ਇੱਥੇ ਬੈਠਾ, ਇੱਥੇ ਕੀ ਕਰਨ ਆਇਆ ਵਾ? ਉਧਰ ਆਪਣੀ ਮੱਝਾਂ ਰੁੜ ਗਈਆਂ ਸਾਰੀਆਂ। ਮਾਤਾ ਨੂੰ ਕੀ ਹੋਇਆ ਵਾ? ਮਾਤਾ, ਉਹ ਮਾਤਾ ਕੀ? ਚਾਚੇ।
ਪੀੜਾਂ ਸਾਡੇ ਅੰਦਰ ਗਮ ਥੱਲੇ ਆ ਦੱਬੇ।